ਬੋਲੀਆਂ ਪਾ ਕੇ ਤੇ ਤੁਸੀਂ ਇਹਨਾਂ ਦੇ ਨਾਲ ਸਾਰਿਆਂ ਨੇ ਪਰਫਾਰਮ ਕਰਨਾ ਔਰ ਕੋਸ਼ਿਸ਼ ਕਰਨੀ ਹੈ ਲਾਈਵ ਦੇਖਣਾ ਇਧਰਲੇ ਪਾਸੇ ਨੂੰ ਸਾਰਿਆਂ ਨੇ, ਸਾਰਿਆਂ ਦੀ ਵੀਡੀਓ ਬਣਨੀ ਚਾਹੀਦੀ। ਹਾਂਜੀ, ਆਓ ਜੀ। ਜੀ ਨਿਊਜ਼ ਤੋਂ ਸਾਡੇ ਬਹੁਤ ਹੀ ਅਜੀਜ਼ ਮੇਰਾ ਵੀਰ ਮਿੱਤਰ ਭਰਾ ਸਾਡਾ ਰੀਲ ਸਟੂਡੀਓ ਤੋਂ ਦੀਪਕ ਜੀ ਅਗਰਵਾਲ ਜੀ ਨਿਊਜ਼ ਤੋਂ ਜਿਹੜੇ ਕਿ ਕਵਰੇਜ ਕਰ ਰਹੇ ਹਨ, ਮੈਂ ਉਹਨਾਂ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ। ਪੰਜਾਬੀ ਵਿਰਸਾ ਮੇਲਾ ਤੀਆਂ ਦਾ, ਤੀਆਂ ਦਾ ਮੇਲਾ ਯਾਨੀ ਕਿ ਧੀਆਂ ਦਾ ਮੇਲਾ, ਉਹਦੇ ਵਿਚਕਾਰ ਪਹੁੰਚੇ ਨੇ ਸਰਤਾਜ ਜੀ ਔਰ ਸ਼ਿੰਦਰ ਮਾਨ ਜੀ। ਮੈਂ ਉਹਨਾਂ ਨੂੰ ਮਾਈਕ ਦੇਣ ਜਾ ਰਿਹਾ ਜੀ, ਕਬੂਲ ਕਰੋ ਜੀ।
ਹੌਲੀ ਹੌਲੀ ਹੌਲੀ। ਪੰਜਾਬੀ ਵਿਰਸਾ ਕਲੱਬ, ਇੱਕ ਵਾਰੀ ਖੁੱਲ ਕੇ ਤਾੜੀ ਸਾਡੀਆਂ ਭੈਣਾਂ ਲਈ ਲਾ ਦਿਓ। ਤਾੜੀ ਬਹੁਤ ਕੰਜੂਸੀ ਵਾਲੇ, ਕਿਉਂਕਿ ਇਹ ਸਾਡਾ ਪੰਜਾਬੀ ਕਲਚਰ ਸਾਂਭ ਕੇ ਰੱਖਣ ਵਾਲੀਆਂ ਸਾਡੀਆਂ ਭੈਣਾਂ ਹੀ ਨੇ। ਓਏ ਕਿੱਧਰ ਗਿਆ ਉਹ ਦੌਰ ਪੁਰਾਣਾ, ਪੈ ਗਿਆ ਕਿਹੜੇ ਰਾਹ? ਕਿੱਧਰ ਗਿਆ ਉਹ ਦੌਰ ਪੁਰਾਣਾ, ਪੈ ਗਿਆ ਕਿਹੜੇ ਰਾਹ? ਓਏ ਸਾਰਾ ਟੱਬਰ ਪੀ ਲੈਂਦਾ ਸੀ ਪਾਈਆ ਦੁੱਧ ਦੀ ਚਾਹ। ਜਦੋਂ ਧੋਤੀਆਂ ਤੇ ਚਾਦਰਾਂ ਦਾ ਰਿਵਾਜ ਹੁੰਦਾ ਸੀ, ਉਹ ਇੱਜ਼ਤਾਂ ਸਾਂਝੀਆਂ ਤੇ ਸਭ ਦਾ ਖਿਆਲ ਹੁੰਦਾ ਸੀ। ਬਾਪੂ ਜੀ ਅੱਜ ਕੱਲ ਕਿੱਥੇ, ਅੱਜ ਕੱਲ ਤਾਂ ਬਰਗਰ ਪੀਜੇ ਚੱਲ ਗਏ, ਗਾਉਣ ਵਾਲੇ ਦੀ ਹਿੱਕ ਵਿੱਚ ਜ਼ੋਰ ਹੈ ਨਹੀਂ, ਕੱਲੇ ਸਾਜ਼ ਵਜਾਉਣ ਦਾ ਕੀ ਫਾਇਦਾ? ਓਏ ਜਿਹੜੇ ਰੋਗੀ ਨੇ ਪਰਹੇਜ਼ ਨਹੀਂ ਕਰਨਾ, ਉਹਦਾ ਇਲਾਜ ਕਰਾਉਣ ਦਾ ਕੀ ਫਾਇਦਾ? ਓਏ ਕਰਜ਼ਾ ਲੈ ਕੇ ਜਿਹਨੇ ਮੋੜਨਾ ਹੀ ਨਹੀਂ, ਉਹਦਾ ਭੁਪਿੰਦਰ ਸਿਆਂ ਵਿਆਜ ਵਧਾਉਣ ਦਾ ਕੀ ਫਾਇਦਾ? ਓਏ ਮੱਖਣ ਬਰਾੜ ਕਹਿੰਦਾ ਆਪਣੀ ਘਰਵਾਲੀ ਨੂੰ, ਭਾਗਵਾਨੇ ਜੇ ਤੂੰ ਮੱਕੀ ਦੀ ਰੋਟੀ ਨਹੀਂ ਪਕਾ ਸਕਦੀ, ਫਿਰ ਕੱਲੇ ਸਾਗ ਬਣਾਉਣ ਦਾ ਵੀ ਸਾਡੀਆਂ ਬੇਬੇ ਹੋ ਰਹੀ ਹੈ, ਸਾਡੀ ਬੇਬੇ ਅੱਗੇ ਅੱਗੇ ਬੈਠੀ ਹੈ।
ਕੀ ਫਾਇਦਾ?
ਪੁਰਾਣੇ ਟਾਈਮ 'ਚ ਜਿੰਨੇ ਦਿਨ ਧੁੰਨੀ ਹਰੀ ਨਹੀਂ ਹੁੰਦੀ ਸੀ ਕਿ ਤੋੜੀ 'ਚ ਸਾਗ ਨਹੀਂ ਮੁੱਕਦਾ ਸੀ, ਔਰ ਅੱਜ ਕੱਲ ਬਾਬਾ ਜੀ ਪੰਜ ਮਿੰਟ 'ਚ ਸਾਗ ਬਣ ਜਾਂਦਾ ਹੈ। ਸੋ ਬਹੁਤ ਸਾਰਾ ਪਿਆਰ ਜਿਹੜੀਆਂ ਸਾਡੀਆਂ ਭੈਣਾਂ ਨੇ ਅੱਗੇ ਹੋ ਕੇ ਉਪਰਾਲਾ ਕੀਤਾ। ਇੱਕ ਵਾਰੀ ਮੇਰੀ ਭੈਣਾਂ ਇੱਥੇ ਆ ਜਾਣਾ ਇੱਕ ਵਾਰ ਪਲੀਜ਼। ਜਦੋਂ ਭੈਣਾਂ ਕਹਤਾ ਭਰਾਵਾਂ ਦਾ ਰਿਸ਼ਤਾ ਬਹੁਤ ਵੱਡਾ ਹੁੰਦਾ ਹੈ। ਮੈਂ ਕਿਹਦਾ ਇੱਧਰ ਸਾਰੇ ਫੇਸ ਕਰ ਲਓ ਸਾਹਮਣੇ ਕੈਮਰੇ ਵੱਲ, ਇਹਨਾਂ ਸਾਡੀਆਂ ਭੈਣਾਂ ਦੇ ਖੁੱਲ ਕੇ ਇੱਕ ਵਾਰ ਤਾੜੀ ਲਾ ਦਿਓ। ਮੈਂ ਕਿਹਦਾ ਕਿਹਦਾ ਨਾਮ ਬੋਲਾਂ, ਇਹ ਸਾਰੀਆਂ ਭੈਣਾਂ ਨਾਮੀ ਨੇ। ਤੁਸੀਂ ਜਿੰਨੇ ਵੀ ਚੱਲ ਕੇ ਆਏ ਹੋ, ਛੋਟੇ ਛੋਟੇ ਕਦਮ ਲੈ ਕੇ ਇੱਥੇ ਪਹੁੰਚੇ ਹੋ। ਦੂਸਰਾ ਇਹ ਧੀਆਂ ਦਾ ਮੇਲਾ, ਇਹ ਤੁਹਾਡਾ ਆਪਣਾ ਮੇਲਾ ਆ, ਇਹ ਪੰਜਾਬੀ ਵਿਰਸਾ ਸਾਂਭ ਕੇ ਰੱਖਦੇ ਰਹੋ। ਸਮਾਂ ਬਹੁਤ ਘੱਟ ਹੈ, ਕਿਉਂਕਿ ਉਧਰੋਂ ਮੌਸਮ ਵੀ ਕਹਿੰਦਾ ਇੰਨੀ ਖੁਸ਼ੀ ਆ ਮੌਸਮ ਨੂੰ, ਦੋ ਵਜੇ ਗੱਲ ਕਰਦੇ ਵੀ ਕਹਿੰਦੇ ਨੇ ਗਰਮੀ 'ਚ ਕੌਣ ਆਊਗਾ, ਇੱਥੇ ਸਾਰੇ ਹੀ ਆਉਂਦੇ ਨੇ। ਜਿੱਥੇ ਭੈਣਾਂ ਦਾ ਪਿਆਰ ਹੋਵੇ ਉੱਥੇ ਸਾਰੇ ਹੀ ਆਉਂਦੇ ਨੇ। ਇਹ ਸਾਡੀਆਂ ਭੈਣਾਂ ਦੇ ਇੱਕ ਖੁੱਲ ਕੇ ਤਾੜੀ ਲਾ ਦਿਓ। ਸ਼ੁਰੂਆਤ ਕਰਨ ਲੱਗੇ ਆ ਥੋੜਾ ਆਪਣਾ ਪੰਜਾਬ ਦਾ ਬਹੁਤ ਮਸ਼ਹੂਰ ਕੇ ਆ ਸਰਤਾਜ ਮਲਵਈ ਗਿੱਧਾ, ਮਲਵਈ ਗਿੱਧਾ, ਮਲਵਈ ਗਿੱਧਾ। ਅੱਜ ਸਾਡੀਆਂ ਭੈਣਾਂ ਸਾਰੇ ਆਪਾਂ ਗਿੱਧਾ ਪਾ ਕੇ ਬੋਲੀਆਂ ਪਾ ਕੇ ਨੱਚਾਂਗੇ। ਇੱਕ ਮਿੰਟ ਸਾਰੇ ਇੱਥੇ ਨਾ ਥੋੜੇ ਅੱਗੇ ਆ ਜਾਓ, ਥੋੜੇ ਥੋੜੇ ਇੱਥੇ ਜਾ ਜਾ ਕਰੋ ਸਾਰੇ, ਤਾਂ ਕਿ ਸਾਰਿਆਂ ਦੇ ਕੈਮਰੇ 'ਚ ਸਾਰਿਆਂ ਦੇ ਫੇਸ ਆ ਜਾਣ। ਬਹੁਤ ਸਤਿਕਾਰਯੋਗ। ਆਓ ਸ਼ੁਰੂ ਕਰਨ ਲੱਗੇ ਆ। ਸਭ ਤੋਂ ਪਹਿਲਾਂ ਕੋਈ ਵੀ ਕੰਮ ਕਰੀ ਬਾਬੇ ਨਾਨਕ ਨੂੰ ਯਾਦ ਕਰਨਾ ਬਹੁਤ ਜ਼ਰੂਰੀ ਹੈ। ਜਿਨ੍ਹਾਂ ਕੋਲੇ ਕੱਪੜਾ ਇੱਕ ਵਾਰੀ ਸਿਰ ਤੇ ਰੱਖ ਲਿਓ, ਜਿਨ੍ਹਾਂ ਕੋਲੇ ਹੈ ਨਹੀਂ ਮਜਬੂਰ ਨਹੀਂ ਕਰਾਂਗੇ। ਉਸ ਤੋਂ ਬਾਅਦ ਜਿਵੇਂ ਆਪਣਾ ਪੰਜਾਬੀ ਬੋਲੀ ਤੁਹਾਡੀ ਸੇਵਾ ਕਰਦੇ ਰਹਾਂਗੇ। ਆਜੋ ਇੱਕ ਸਾਰੇ ਫਤਿਹ ਦੀ ਸਾਂਝ ਮੇਰੇ ਨਾਲ ਕਰ ਦੋ ਮਿਲ ਕੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਉਹ ਨਾਨਕ ਫਕੀਰ ਪਿਆ ਗਾਉਂਦਾ, ਉਹ ਬਾਬੇ ਮਰਦਾਨੇ ਦੀ ਰਬਾਬ ਤੇ। ਉਹ ਨਾਨਕ ਫਕੀਰ ਪਿਆ ਗਾਉਂਦਾ, ਉਹ ਬਾਬੇ ਮਰਦਾਨੇ ਦੀ ਰਬਾਬ ਤੇ। ਨਾਨਕ ਫਕੀਰ ਪਿਆ ਗਾਉਂਦਾ, ਬਾਬੇ ਮਰਦਾਨੇ ਦੀ ਰਬਾਬ ਤੇ। ਨਾਨਕ ਫਕੀਰ ਪਿਆ
ਗਾਉਂਦਾ, ਬਾਬੇ ਮਰਦਾਨੇ ਦੀ ਰਬਾਬ ਤੇ।
ਹੋ ਤੇਰਾ ਤੇਰਾ ਤੋਲ ਕੇ ਵਖਾਵਦਾ, ਤੇਰਾ ਤੇਰਾ ਤੋਲ ਕੇ ਵਖਾਵਦਾ, ਬਾਬੇ ਮਰਦਾਨੇ ਦੀ ਰਬਾਬ ਤੇ। ਨਾਨਕ ਫਕੀਰ ਪਿਆ ਗਾਉਂਦਾ,
ਬਾਬੇ ਮਰਦਾਨੇ ਦੀ ਰਬਾਬ ਤੇ।
ਨਾਨਕ ਫਕੀਰ ਪਿਆ ਗਾਉਂਦਾ,
ਬਾਬੇ ਮਰਦਾਨੇ ਦੀ ਰਬਾਬ ਤੇ।
ਨਾਨਕ ਫਕੀਰ ਪਿਆ ਗਾਉਂਦਾ, ਬਾਬੇ ਮਰਦਾਨੇ ਦੀ ਰਬਾਬ ਤੇ। ਪੰਜੇ ਨਾਲ ਪੱਥਰ ਟਕਾਇਆ ਬਾਬੇ ਨੇ, ਪੰਜੇ ਨਾਲ ਪੱਥਰ ਟਕਾਇਆ ਬਾਬੇ ਨੇ, ਪੰਜੇ ਨਾਲ
ਪੱਥਰ ਟਿਕਾਇਆ ਬਾਬੇ ਨੇ,
ਪੰਜੇ ਨਾਲ ਪੱਥਰ ਟਕਾਇਆ ਬਾਬੇ ਨੇ,
ਪੰਜੇ ਨਾਲ ਪੱਥਰ ਟਿਕਾਇਆ ਬਾਬੇ ਨੇ।
ਕਿਰਤ ਦਾ ਸ਼ਬਦ ਪੜਾਇਆ ਬਾਬੇ ਨੇ,
ਕਿਰਤ ਦਾ ਸ਼ਬਦ ਪੜਾਇਆ ਬਾਬੇ ਨੇ,
ਕਿਰਤ ਦਾ ਸ਼ਬਦ ਪੜਾਇਆ ਬਾਬੇ ਨੇ,
ਕਿਰਤ ਦਾ ਸ਼ਬਦ ਪੜਾਇਆ ਬਾਬੇ ਨੇ।
ਤੇਰਾ ਤੇਰਾ ਤੋਲ ਕੇ ਵਖਾਵਦਾ, ਤੇਰਾ ਤੇਰਾ ਤੋਲ ਕੇ ਵਖਾਵਦਾ, ਬਾਬੇ ਮਰਦਾਨੇ ਦੀ ਰਬਾਬ ਤੇ। ਨਾਨਕ ਫਕੀਰ ਪਿਆ ਗਾਉਂਦਾ, ਬਾਬੇ ਮਰਦਾਨੇ ਦੀ ਰਬਾਬ ਤੇ। ਨਾਨਕ ਫਕੀਰ ਪਿਆ ਗਾਉਂਦਾ, ਬਾਬੇ ਮਰਦਾਨੇ ਦੀ ਰਬਾਬ ਤੇ। ਹੋ ਨਾਨਕ ਫਕੀਰ
ਬਾਬੇ ਮਰਦਾਨੇ ਦੀ ਰਬਾਬ ਤੇ।
ਪਿਆ
ਨਾਨਕ ਫਕੀਰ ਪਿਆ ਗਾਉਂਦਾ, ਬਾਬੇ ਮਰਦਾਨੇ
ਹੋ ਬਾਬੇ ਮਰਦਾਨੇ ਦੀ ਰਬਾਬ ਤੇ। ਹੋ ਆਵੀਂ ਬਾਬਾ ਨਾਨਕਾ ਨਾ ਜਾਵੀਂ ਬਾਬਾ ਨਾਨਕਾ, ਆਵੀਂ ਬਾਬਾ ਨਾਨਕਾ ਨਾ ਜਾਵੀਂ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲੈ ਆਵੀਂ ਬਾਬਾ ਨਾਨਕਾ, ਇਹੋ ਜਿਹੀਆਂ
ਖੁਸ਼ੀਆਂ ਲੈ ਆਵੀਂ ਬਾਬਾ ਨਾਨਕਾ,
ਇਹੋ ਜਿਹੀਆਂ ਖੁਸ਼ੀਆਂ ਲੈ ਆਵੀਂ ਬਾਬਾ ਨਾਨਕਾ।
ਆਵੀਂ ਬਾਬਾ ਨਾਨਕਾ ਨਾ ਜਾਵੀਂ ਬਾਬਾ ਨਾਨਕਾ,
ਹੋ ਆਵੀਂ ਬਾਬਾ ਨਾਨਕਾ ਨਾ ਜਾਵੀਂ ਬਾਬਾ ਨਾਨਕਾ,
ਆਵੀਂ ਬਾਬਾ ਨਾਨਕਾ ਨਾ ਜਾਵੀਂ ਬਾਬਾ ਨਾਨਕਾ।
ਇਹੋ ਜਿਹੀਆਂ ਖੁਸ਼ੀਆਂ ਲੈ ਆਵੀਂ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲੈ ਆਵੀਂ ਬਾਬਾ ਨਾਨਕਾ,
ਇਹੋ ਜਿਹੀਆਂ ਖੁਸ਼ੀਆਂ ਲੈ ਆਵੀਂ ਬਾਬਾ ਨਾਨਕਾ।
ਤੋੜਾ ਵੀ ਤੋੜਾ ਵੀ ਹੇ ਆ ਜਾ ਹੇ ਸ਼ਾਵਾ ਹੇ ਬੱਲੇ ਹੋ। ਇੱਕ ਸਾਰੇ ਫਤਿਹ ਦੀ ਸਾਂਝ ਮੇਰੇ ਨਾਲ ਕਰ ਦੋ ਮਿਲ ਕੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਉਹ ਨਾਨਕ ਫਕੀਰ ਪਿਆ ਗਾਉਂਦਾ, ਉਹ ਬਾਬੇ ਮਰਦਾਨੇ ਦੀ ਰਬਾਬ ਤੇ, ਉਹ ਨਾਨਕ ਫਕੀਰ ਪਿਆ ਗਾਵਦਾ। ਉਹ ਬਾਬੇ ਮਰਦਾਨੇ ਦੀ ਰਬਾਬ ਤੇ, ਨਾਨਕ ਫਕੀਰ ਪਿਆ ਗਾਵਦਾ। ਬਾਬੇ ਮਰਦਾਨੇ ਦੀ ਰਬਾਬ ਤੇ, ਨਾਨਕ ਫਕੀਰ ਪਿਆ
ਗਾਵਦਾ। ਬਾਬੇ ਮਰਦਾਨੇ ਦੀ ਰਬਾਬ ਤੇ।
ਹੋ ਤੇਰਾ ਤੇਰਾ ਤੋਲ ਕੇ ਵਖਾਵਦਾ, ਤੇਰਾ ਤੇਰਾ ਤੋਲ ਕੇ ਵਖਾਵਦਾ। ਬਾਬੇ ਮਰਦਾਨੇ ਦੀ ਰਬਾਬ ਤੇ, ਨਾਨਕ ਫਕੀਰ ਪਿਆ ਗਾਵਦਾ।
ਬਾਬੇ ਮਰਦਾਨੇ ਦੀ ਰਬਾਬ ਤੇ,
ਨਾਨਕ ਫਕੀਰ ਪਿਆ ਗਾਵਦਾ।
ਬਾਬੇ ਮਰਦਾਨੇ ਦੀ ਰਬਾਬ ਤੇ,
ਨਾਨਕ ਫਕੀਰ ਪਿਆ ਗਾਵਦਾ। ਬਾਬੇ ਮਰਦਾਨੇ ਦੀ ਰਬਾਬ ਤੇ। ਪੰਜੇ ਨਾਲ ਪੱਥਰ ਟਕਾਇਆ ਬਾਬੇ ਨੇ, ਪੰਜੇ ਨਾਲ ਪੱਥਰ ਟਕਾਇਆ ਬਾਬੇ ਨੇ, ਪੰਜੇ ਨਾਲ
ਪੱਥਰ ਟਿਕਾਇਆ ਬਾਬੇ ਨੇ,
ਪੰਜੇ ਨਾਲ ਪੱਥਰ ਟਕਾਇਆ ਬਾਬੇ ਨੇ,
ਪੰਜੇ ਨਾਲ ਪੱਥਰ ਟਿਕਾਇਆ ਬਾਬੇ ਨੇ।
ਕਿਰਤ ਦਾ ਸ਼ਬਦ ਪੜਾਇਆ ਬਾਬੇ ਨੇ,
ਕਿਰਤ ਦਾ ਸ਼ਬਦ ਪੜਾਇਆ ਬਾਬੇ ਨੇ,
ਕਿਰਤ ਦਾ ਸ਼ਬਦ ਪੜਾਇਆ ਬਾਬੇ ਨੇ,
ਕਿਰਤ ਦਾ ਸ਼ਬਦ ਪੜਾਇਆ ਬਾਬੇ ਨੇ।
ਤੇਰਾ ਤੇਰਾ ਤੋਲ ਕੇ ਵਖਾਵਦਾ, ਤੇਰਾ ਤੇਰਾ ਤੋਲ ਕੇ ਵਖਾਵਦਾ। ਬਾਬੇ ਮਰਦਾਨੇ ਦੀ ਰਬਾਬ ਤੇ, ਨਾਨਕ ਫਕੀਰ ਪਿਆ ਗਾਵਦਾ। ਬਾਬੇ ਮਰਦਾਨੇ ਦੀ ਰਬਾਬ ਤੇ, ਨਾਨਕ ਫਕੀਰ ਪਿਆ ਗਾਵਦਾ। ਬਾਬੇ ਮਰਦਾਨੇ ਦੀ ਰਬਾਬ ਤੇ, ਹੋ ਨਾਨਕ ਫਕੀਰ
ਬਾਬੇ ਮਰਦਾਨੇ ਦੀ ਰਬਾਬ ਤੇ, ਨਾਨਕ ਫਕੀਰ ਪਿਆ ਗਾਵਦਾ।
ਪਿਆ
ਬਾਬੇ ਮਰਦਾਨੇ
ਹੋ ਬਾਬੇ ਮਰਦਾਨੇ ਦੀ ਰਬਾਬ ਤੇ। ਹੋ ਆਵੀਂ ਬਾਬਾ ਨਾਨਕਾ ਨਾ ਜਾਵੀਂ ਬਾਬਾ ਨਾਨਕਾ, ਆਵੀਂ ਬਾਬਾ ਨਾਨਕਾ ਨਾ ਜਾਵੀਂ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲੈ ਆਵੀਂ ਬਾਬਾ ਨਾਨਕਾ, ਇਹੋ ਜਿਹੀਆਂ
ਖੁਸ਼ੀਆਂ ਲੈ ਆਵੀਂ ਬਾਬਾ ਨਾਨਕਾ,
ਇਹੋ ਜਿਹੀਆਂ ਖੁਸ਼ੀਆਂ ਲੈ ਆਵੀਂ ਬਾਬਾ ਨਾਨਕਾ।
ਆਵੀਂ ਬਾਬਾ ਨਾਨਕਾ ਨਾ ਜਾਵੀਂ ਬਾਬਾ ਨਾਨਕਾ,
ਹੋ ਆਵੀਂ ਬਾਬਾ ਨਾਨਕਾ ਨਾ ਜਾਵੀਂ ਬਾਬਾ ਨਾਨਕਾ,
ਆਵੀਂ ਬਾਬਾ ਨਾਨਕਾ ਨਾ ਜਾਵੀਂ ਬਾਬਾ ਨਾਨਕਾ।
ਇਹੋ ਜਿਹੀਆਂ ਖੁਸ਼ੀਆਂ ਲੈ ਆਵੀਂ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲੈ ਆਵੀਂ ਬਾਬਾ ਨਾਨਕਾ,
ਇਹੋ ਜਿਹੀਆਂ ਖੁਸ਼ੀਆਂ ਲੈ ਆਵੀਂ ਬਾਬਾ ਨਾਨਕਾ।
ਤੋੜਾ ਵੀ ਤੋੜਾ ਵੀ ਹੇ ਆ ਜਾ ਹੇ ਸ਼ਾਵਾ ਹੇ ਬੱਲੇ, ਹੋ ਬੱਦਲਾਂ ਚੋਂ ਨਿਕਲੀਏ ਨਿੱਕੀਏ ਬਦਲੀਏ,
ਬੱਦਲਾਂ ਚੋਂ ਨਿਕਲੀਏ ਨਿੱਕੀਏ ਬਦਲੀਏ,
ਹੋ ਬੱਦਲਾਂ ਚੋਂ ਨਿਕਲੀਏ ਨਿੱਕੀਏ ਬਦਲੀਏ,
ਬੱਦਲਾਂ ਚੋਂ ਨਿਕਲੀਏ ਨਿੱਕੀਏ ਬਦਲੀਏ।
ਕਿੱਥੇ ਕ ਜਾ ਕੇ ਬਰਸੇਂਗੀ ਅੱਜ ਨੱਚ ਲਾ ਸਵੇਰੇ ਬਰਸੇਂਗੀ ਅੱਜ ਨੱਚ ਲਾ ਸਵੇਰੇ।
ਹੋ ਅੱਜ ਨੱਚ ਲੈ ਸਵੇਰੇ
ਅੱਜ ਨੱਚ ਲੈ ਸਵੇਰੇ ਤਰਸੇਂਗੀ, ਅੱਜ ਨੱਚ ਲੈ ਸਵੇਰੇ ਤਰਸੇਂਗੀ।
ਆਉਣ ਨੇਰੀਆਂ ਵੀ ਜਾਣ ਨੇਰੀਆਂ,
ਆਉਣ ਨੇਰੀਆਂ ਬਈ ਜਾਣ ਨੇਰੀਆਂ,
ਆਉਣ ਨੇਰੀਆਂ ਵੀ ਜਾਣ ਨੇਰੀਆਂ,
ਆਉਣ ਨੇਰੀਆਂ ਬਈ ਜਾਣ ਨੇਰੀਆਂ।
ਹੋ ਭੈਣੋ ਬਣ ਕੇ ਕਬੂਤਰ ਪਾਓ ਫੇਰੀਆਂ ਨੀ, ਭੈਣੋ ਬਣ ਕੇ ਕਬੂਤਰ
ਪਾ ਫੇਰੀਆਂ ਨੀ ਬਿੱਲੋ ਬਣ ਕੇ ਕਬੂਤਰ,
ਪਾਓ ਫੇਰੀਆਂ ਨੀ, ਭੈਣੋ ਬਣ ਕੇ ਕਬੂਤਰ।
ਆਉਣ ਨੇਰੀਆਂ ਵੇ ਜਾਣ ਨੇਰੀਆਂ,
ਆਉਣ ਨੇਰੀਆਂ ਵੀ ਜਾਣ ਨੇਰੀਆਂ,
ਆਉਣ ਨੇਰੀਆਂ ਵੇ ਜਾਣ ਨੇਰੀਆਂ।
ਭੈਣੋ ਬਣ ਕੇ ਕਬੂਤਰ ਪਾਓ ਫੇਰੀਆਂ ਨੀ,
ਮੁੰਡਿਆ ਸੱਥ ਦੇ ਵਿਚਾਲੇ ਗੱਲਾਂ ਹੋਣ ਤੇਰੀਆਂ,
ਮੁੰਡਿਆ ਸੱਥ ਦੇ ਵਿਚਾਲੇ ਗੱਲਾਂ,
ਕਿਵੇਂ ਮੁੰਡਿਆ ਸੱਥ ਦੇ ਵਿਚਾਲੇ ਗੱਲਾਂ ਹੋਣ ਤੇਰੀਆਂ।
ਤੋੜਾ ਵੀ ਤੋੜਾ ਵੀ ਹੇ ਆ ਜਾ ਹੇ ਸ਼ਾਵਾ ਹੇ ਬੱਲੇ, ਹੋ ਲੱਡੂ ਖਾਦੇ ਵੀ ਬਥੇਰੇ, ਲੱਡੂ ਵੱਟੇ ਵੀ ਬਥੇਰੇ,
ਲੱਡੂ ਖਾਦੇ ਵੀ ਬਥੇਰੇ ਤੇ ਲੱਡੂ ਵੰਡੇ ਵੀ ਬਥੇਰੇ।
ਹੁਣ ਦੋ ਦੋ ਦਾ ਜੋੜਾ ਬਣਾ ਲਓ ਭੈਣਾਂ ਸਾਡੀਆਂ ਸਾਰੀਆਂ ਜਿੰਨੀਆਂ ਖੜੀਆਂ, ਦੋ ਦੋ ਦਾ ਜੋੜਾ।
ਜੋੜਾ ਜੋੜਾ
ਲੱਡੂ ਖਾਦੇ ਵੀ ਬਥੇਰੇ, ਲੱਡੂ ਵੱਟੇ ਵੀ ਬਥੇਰੇ,
ਖਾਦੇ ਵੀ ਬਥੇਰੇ, ਲੱਡੂ ਵੰਡੇ ਵੀ ਬਥੇਰੇ।
ਪਤਾ ਫੇਰ ਲੱਗੂਗਾ ਆਜਾ ਨੱਚ ਬਰਾਬਰ ਮੇਰੇ ਪਤਾ ਨੱਚ ਬਰਾਬਰ ਮੇਰੇ ਪਤਾ ਹੋਏ ਆਜਾ ਨੱਚ ਬਰਾਬਰ ਮੇਰੇ ਪਤਾ ਹੋਏ ਆਜਾ ਨੱਚ ਬਰਾਬਰ ਮੇਰੇ ਪਤਾ ਫੇਰ ਲੱਗੂਗਾ।
ਫੇਰ ਲੱਗੂਗਾ, ਫੇਰ ਲੱਗੂਗਾ। ਫੇਰ ਲੱਗੂਗਾ। ਆਜਾ ਨੱਚ ਬਰਾਬਰ ਮੇਰੇ ਪਤਾ ਫੇਰ ਲੱਗੂਗਾ, ਆਜਾ ਨੱਚ ਬਰਾਬਰ ਮੇਰੇ ਪਤਾ ਫੇਰ ਲੱਗੂਗਾ।
ਆ ਨੀ ਸੁਨੱਖੀਏ ਭੈਣਾ ਭੈਣਾ ਨੱਚੀਏ,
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 ਆ ਨੀ ਸੁਨੱਖੀਏ ਭੈਣਾ ਭੈਣਾ ਨੱਚੀਏ, ਆ ਨੀ ਸੁਨੱਖੀਏ ਭੈਣਾ ਭੈਣਾ ਨੱਚੀਏ।
ਤੋੜਾ ਵੀ ਤੋੜਾ ਵੀ ਹੇ ਆ ਜਾ ਹੇ ਸ਼ਾਵਾ ਹੇ।
ਸਾਉਣ ਦਾ ਮਹੀਨਾ ਮੰਜੇ ਡਾਈਏ ਨਾਵੇਂ ਜੋੜ ਕੇ,
ਸਾਉਣ ਦਾ ਮਹੀਨਾ ਮੰਜੇ ਡਾਈਏ ਨਾਵੇ ਜੋੜ ਕੇ,
ਸਾਉਣ ਦਾ ਮਹੀਨਾ ਮੰਜੇ ਡਾਈਏ ਨਾਵੇ ਜੋੜ ਕੇ,
ਸਾਉਣ ਦਾ ਮਹੀਨਾ ਮੰਜੇ ਡਾਈਏ ਨਾਵੇ ਜੋੜ ਕੇ।
ਵਗਣ ਭਰਨ ਵਾਲੇ ਪਾਣੀ ਲੈ ਨਾ ਜਾਵੇ ਰੋੜ ਕੇ, ਵਗਣ ਭਰਨ ਵਾਲੇ ਪਾਣੀ ਲੈ ਨਾ ਜਾਵੇ ਰੋੜ ਕੇ,
ਵਗਣ ਭਰਨ ਵਾਲੇ ਪਾਣੀ ਲੈ ਨਾ ਜਾਵੇ ਜੋੜ ਕੇ,
ਵਗਣ ਭਰਨ ਵਾਲੇ ਪਾਣੀ ਲੈ ਨਾ ਜਾਵੇ ਰੋੜ ਕੇ।
ਤੋੜਾ ਵੀ ਤੋੜਾ ਵੀ ਹੇ ਆ ਜਾ ਹੇ ਸ਼ਾਵਾ ਹੇ। ਆ ਮੇਰੀਆਂ ਭੈਣਾਂ ਜਾਣਾ ਨਹੀਂ, ਇੱਧਰ ਸਾਡੀ ਬੇਬੇ ਜੀ ਬੈਠੇ ਆ ਬਹੁਤ ਪੁਰਾਣੇ। ਬੇਬੇ ਨੂੰ ਵੇਖ ਕੇ ਬੜਾ ਪੁਰਾਣਾ ਕਲਚਰ ਯਾਦ ਆਉਂਦਾ। ਬੇਬੇ ਤੁਹਾਡੇ ਟਾਈਮ ਜਿਹੜੀਆਂ ਬੋਲੀਆਂ ਸੀਗੀਆਂ ਨਾ, ਅੱਜ ਕੱਲ ਤਾਂ ਟੈਲੀਫੋਨ ਆ ਗਏ ਹੱਥਾਂ 'ਚ। ਮਾਂ ਦਾ ਛੋਟਾ ਬੱਚਾ ਰੋਂਦਾ ਹੋਵੇ ਤਾਂ ਕਾਰਟੂਨ ਲਾ ਕੇ ਸਾਡੀਆਂ ਭੈਣਾਂ ਜਵਾਕ ਨੂੰ ਚੁੱਪ ਕਰਾ ਦਿੰਦੀਆਂ। ਔਰ ਮੈਂ ਉਹ ਬੇਬੇ ਨੂੰ ਕੋਈ ਲਿਆ ਸਕਦਾ ਉੱਪਰ? ਭੈਣ ਜੀ ਜਿਹੜੀ ਅੱਗੇ ਅੱਗੇ ਬੇਬੇ ਬੈਠੀ ਸਾਡੀ ਉਹ ਰਹੀ, ਉਹਨੂੰ ਫੜ ਕੇ ਲਿਆਓ ਨਾ ਉੱਤੇ ਇੱਕ ਵਾਰ ਪਿਆਰ ਨਾਲ, ਇੱਥੇ ਚ ਲਿਆਓ। ਹੈ ਉਹ ਬੇਬੇ ਬੈਠੀ ਅੱਗੇ ਅੱਗੇ ਪਹਿਲੀ ਕੁਰਸੀ। ਹਾਂ ਆ ਬੇਬੇ ਵਾਸਤੇ ਇੱਕ ਬੋਲੀ ਯਾਦ ਆ ਗਈ।
ਹਾਂ ਹਾਂ, ਜਿਹੜੀਆਂ ਜਿਹੜੀ ਸੱਠ ਸਾਲ ਤੋਂ ਉੱਪਰ ਆ ਨਾ, ਸਾਰੀਆਂ ਅੱਗੇ ਆ ਜਾਓ ਇੱਕ ਵਾਰੀ। ਸੱਠ ਸਾਲ ਤੋਂ ਪੰਜਾਹ ਤੋਂ ਉੱਪਰ ਵਾਲੀਆਂ ਸਾਰੇ ਅੱਗੇ ਆ ਜਾਓ ਇੱਕ ਵਾਰੀ। ਹਾਂ, ਬੇਬਿਆਂ ਦੀ ਗੱਲ ਕਰਨ ਲੱਗਿਆ, ਸਾਡੀ ਦਾਦੀ ਹੋਰਾਂ ਦੀ ਗੱਲ ਕਰਨ ਲੱਗਿਆ। ਅੱਜ ਕੱਲ ਤਾਂ ਮੰਮੀ ਮੋਮ, ਪਹਿਲਾਂ ਬੇਬੇ ਕਹਿੰਦਿਆਂ ਮੂੰਹ ਭਰਦਾ ਸੀ। ਬੇਬੇ ਇੱਥੇ ਆ ਜਾਣਾ। ਹਾਂ ਹਾਂ, ਇਹ ਇਹ ਬਹੁਤ ਪੁਰਾਣਾ ਕਲਚਰ ਆ। ਹੋ ਜਦੋਂ ਜਵਾਨੀ ਵਾਲਾ ਜ਼ੋਰ ਸੀ ਵੇ ਜ਼ਾਲਮਾ,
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 ਵੰਝਲੀ ਵਰਗਾ ਬੋਲ ਸੀ ਵੇ ਜ਼ਾਲਮਾ,
ਵੰਝਲੀ ਵਰਗਾ ਬੋਲ ਸੀ ਵੇ ਜ਼ਾਲਮਾ।
ਹੋ ਜਦੋਂ ਜਵਾਨੀ ਜ਼ੋਰ ਸੀ ਵੇ ਜ਼ਾਲਮਾ,
ਜਦੋਂ ਜਵਾਨੀ ਜ਼ੋਰ ਸੀ ਵੇ ਜ਼ਾਲਮਾ,
ਹੋ ਜਦੋਂ ਜਵਾਨੀ ਜ਼ੋਰ ਸੀ ਵੇ ਜ਼ਾਲਮਾ।